ਮੇਰੇ ਨਾਲ ਆ ਜੀ ਸਾਡੇ ਪਿੰਡ ਤੋਂ ਬਾਬਾ ਮੰਗੇ ਸ਼ਾਹ ਜੀ, ਸਾਈਂ ਬੁੱਢੇ ਸ਼ਾਹ ਦੀ ਜੋ ਸੇਵਾ ਨਿਭਾਉਂਦੇ ਨੇ। ਅੱਜ ਆਏ ਆ ਜੀ ਉਹਨਾਂ ਨੂੰ ਨਾਲ ਲੈ ਕੇ ਵੀਰ ਨੂੰ। ਬਚਪਨ 'ਚ ਖੇਡੇ ਵੀ ਅਸੀਂ ਇਕੱਠੇ ਹੀ। ਇਹਨਾਂ ਦੇ ਦਾਦਾ ਦਾਦੀ ਨਾਲ ਵੀ ਆਪਣਾ ਬਹੁਤ ਪਿਆਰ ਸੀ। ਤੇ ਅੱਜ ਇਹਨਾਂ ਤੋਂ ਲੈਂਦੇ ਇੱਥੋਂ ਦੀ ਨੌਲੇਜ, ਜਾਣਕਾਰੀ ਵੀ ਆਪਾਂ ਇੱਥੇ ਛੋਟਾ ਜਿਹਾ ਡੇਰਾ ਅਸੀਂ ਵੀ ਬਣਾਉਣਾ ਚਾਹੁੰਦੇ ਹਾਂ ਤੁਹਾਡੇ ਨਾਲ ਲਾਗੇ। ਤੇ ਹਾਂਜੀ, ਹਾਂਜੀ, ਛੋਟਾ ਜਿਹਾ ਡੇਰਾ ਆਪਾਂ ਵੀ ਇੱਥੇ ਨਾ ਬਾਬੇ ਮੰਗੇ ਵਾਂਗੂ ਮੈਂ ਵੀ ਇੱਥੇ ਦੱਸਣਾ ਪੁੱਛਣਾ ਪਾਇਆ ਕਰਨੀ। ਕਰ ਰਿਹਾ ਜੀ ਬਾਬਾ ਜੀ ਸਾਡੀ ਇੱਟ ਦਾ ਮੁਆਇਨਾ, ਦੱਸਣਗੇ ਵੀ ਕਿਹੜੀ ਇੱਟ ਹੈ। ਵਧੀਆ ਇੱਟ ਬਾਬਾ ਜੀ? ਬਹੁਤੀ ਵਧੀਆ ਨਹੀਂ ਨਾ, ਮੈਨੂੰ ਵੀ ਆਵੇ ਨਾ ਕਣੀ ਛੋਟ ਜਿਹੀ ਲੱਗਣ ਡਈ ਆ। ਉਹਨੂੰ ਮੈਂ ਜਿਹੜੀ ਪਸੰਦ ਕਰਕੇ ਆਇਆ, ਉਹਨੇ ਉਹ ਨਹੀਂ ਦਿੱਤੀ ਇੱਟ। ਵੇਖੋ ਬਾਬਾ ਜੀ ਇੱਟ ਖੜਕਾ ਕੇ ਦੱਸਣਗੇ ਵੀ ਕਿਵੇਂ ਆ। ਹਾਂ, ਨਹੀਂ, ਮੈਂ ਉਹਨੂੰ ਮੈਂ ਜਿਹੜੀ ਪਸੰਦ ਕਰਕੇ ਆਇਆ ਨਾ ਇੱਟ, ਉਹਨੇ ਉਹ ਦਿੱਤੀ ਨਹੀਂ ਆ, ਕਣੀ ਛੋਟ ਜਿਹੀ ਦੇ ਤੀ ਫੇਰ। ਕੋਈ ਨਹੀਂ, ਕਰਦੇ ਉਹਨਾਂ ਨਾਲ ਗੱਲ, ਇਹਨਾਂ ਨਾਲ ਗੱਲਾਂ ਕਰਦੇ ਹੀ ਰਹਿਣਾ ਆਪਾਂ ਸਾਰਿਆਂ ਨਾਲ। ਤੇ ਉਹ ਜੇ ਬਾਬਾ ਜੀ ਸਾਡਾ ਦਾਦਾ ਜੀ, ਮੇਰੇ ਦਾਦਾ ਜੀ ਦੀ ਇਹ ਹੈਗੀ ਜੇ ਪਛਾਣ, ਇੱਕ ਯਾਦ, ਅੰਬ ਵਾਲਾ ਬੂਟਾ। ਇੱਥੇ ਆਪਾਂ ਬਾਬਾ ਜੀ ਜੰਡ ਪਰੰਬਲ ਖੇਡਦੇ ਰਹੇ ਨਿੱਕੇ ਹੁੰਦੇ, ਜੰਡ ਪਰੰਬਲ ਖੇਡੇ ਆਪਾਂ। ਤੇ ਹੁਣ ਜੰਡ ਪਰੰਬਲ ਫੇਰ ਖੇਡਣ ਦਾ ਜੀ ਜਿਹਾ ਕਰ ਪਿਆ। ਮੈਂ ਨਾ ਖੇਡੀਏ ਨਾ ਖਿਡਾਈਏ ਸਗੋਂ ਜੰਡ ਪਰੰਬਲ ਮੇਰੇ ਹਿਸਾਬ ਨਾਲ। ਠੀਕ ਹੈ ਵੀਰ। ਲਓ ਜੀ, ਇਹ ਸਾਡੇ ਦਾਦਾ ਜੀ ਦੇ ਅੰਬ ਦੇ ਬੂਟੇ ਵੱਲੋਂ ਸਾਡੇ ਬਾਬਾ ਮੰਗਾ ਸ਼ਾਹ ਜੀ ਨੂੰ ਪ੍ਰਸ਼ਾਦ ਦਾਦਾ ਜੀ ਵੱਲੋਂ, ਤੇ ਮੁੜ ਕੇ ਬਾਬਾ ਜੀ ਹੋਣਾਂ ਤੋਂ ਪ੍ਰਸ਼ਾਦ ਅਸੀਂ ਬਾਅਦ ਚ ਲੈਂਦੇ ਹਾਂ। ਪਹਿਲਾਂ ਬਾਬਾ ਜੀ ਹੋਣਾਂ ਨੂੰ ਪ੍ਰਸ਼ਾਦ ਭੇਟਾ ਕਰੀਏ। ਆਪਾਂ ਪਹੁੰਚ ਚੁੱਕੇ ਹਾਂ ਜੀ ਆਪਣੇ ਜੱਦੀ ਪਿੰਡ ਸਾਈਂ ਬੁੱਢਣ ਸ਼ਾਹ ਜੀ। ਅਸੀਂ ਬਾਬਾ ਸਾਈਂ ਬੁੱਢੇ ਸ਼ਾਹ ਆਖੀ ਜਾਂਦੇ ਰਹੇ ਹਾਂ, ਪਰ ਬਾਬਾ ਬੁੱਢਣ ਸ਼ਾਹ ਕਹਿੰਦੇ ਆ। ਚਲੋ ਅੱਜ ਇਹ ਵੀ ਪਤਾ ਲੱਗ ਗਿਆ। ਇੱਥੇ ਪਹੁੰਚੇ ਹਾਂ ਜੀ ਦਰਬਾਰ ਤੇ। ਗਿਆ। ਛੋਟੇ ਹੁੰਦੇ ਅਸੀਂ, ਛੋਟਾ ਜਿਹਾ ਦਰਬਾਰ ਹੁੰਦਾ ਸੀ ਤੇ ਇੱਥੇ ਆਉਣੇ ਹੁੰਦੇ ਹਾਂ। ਇੱਥੇ ਹੀ ਖੇਡਣਾ ਮੱਲਣਾ ਇਹਨਾਂ ਗਰਾਊਂਡਾਂ 'ਚ। ਆਹ ਗਰਾਊਂਡ ਬਾਬਾ ਆਪਣਾ ਸੀ, ਇੱਥੇ ਕਬੱਡੀ ਹੁੰਦੀ ਆ। ਅੱਛਾ, ਇਹ ਸਟੇਜ ਆ ਕਲਾਕਾਰ ਵਾਸਤੇ। ਹਾਂਜੀ, ਹਾਂਜੀ, ਬੜੀਆਂ ਰਿਕਾਰਡਿੰਗਾਂ ਕੀਤੀਆਂ ਜੀ ਆਪਾਂ ਵੀ ਸ਼ੁਰੂ ਤੋਂ ਹੀ ਸਟੂਡੀਓ ਦੀਆਂ। ਬਾਬਾ ਮੰਗੇ ਸ਼ਾਹ ਨੇ ਪਹਿਲਾਂ ਬਾਜ ਨੂੰ ਤਰੀਕ ਲਿਖਾ ਦਿਓ, ਤਰੀਕ ਤੇ ਸਾਡੀ ਚਲੋ ਓਕੇ ਸੀ, ਕਲਾਕਾਰ ਪੁੱਛਣਾ ਹੁੰਦਾ ਸੀ ਕਿਹੜਾ ਲੱਗਣਾ।
ਨਹੀਂ, ਆਪਾਂ ਦੂਜਾ ਕਰਦੇ ਆਂ ਬਾਅਦ ਲਾਈਵ।
ਸਾਰਾ ਕੁਛ ਆਪਣੇ ਕੋਲ ਆ ਬਾਬਾ, ਕਿਹੜੀ ਗੱਲ ਕਰਨੀ।
ਮੈਂ ਲਾਈਵ ਲਿਆਉਣੇ, ਫਿਰ ਆਪਾਂ ਹੀ ਕਰ
ਨਾ ਨਾ, ਲਾਈਵ ਲੂਵ ਸਭ ਆਪਣਾ ਹੀ ਹੈ ਪ੍ਰੋਗਰਾਮ। ਹੁਣ ਹਰ ਚੀਜ਼ ਲਾਈਵ ਛੱਡ ਕੇ ਆਪਾਂ ਜੋ ਹੋਰ ਬੜਾ ਪ੍ਰੋਡਕਟ ਨਵੇਂ ਨਵੇਂ ਤਿਆਰ ਕਰਨ ਨੂੰ ਫਿਰਦਾ ਆ।
ਸਾਡਾ ਇਰਾਦਾ ਖਾਨ ਸਾਹਿਬ ਪਿਛਲੀ ਵਾਰ ਆਇਆ ਸੀ, ਕਮਲ ਖਾਨ ਆਇਆ ਸੀ। ਐਤਕੀਂ ਲਿਆਂਦਾ ਸੀ ਕਾਂਸ਼ੀ ਨਾਥ ਸਾਈਂ।
ਅੱਛਾ, ਹੁਣ ਤੱਕ ਬਾਬਾ ਕਿਹੜੇ ਕਿਹੜੇ ਸਿੰਗਰ ਲਿਆਂਦੇ ਇੱਥੇ?
ਹੁਣ ਤੱਕ ਬਾਬਾ ਜੀ ਜਿਹੜੇ ਸਟਾਰ, ਜਿੰਨੇ ਸਟਾਰ ਆ ਨਾ, ਹਾਂ, ਵੀ ਸਭ ਤੋਂ ਪਹਿਲਾਂ ਤੇ ਆਇਆ ਸੀ ਗੋਰਾ ਚੱਕ ਵਾਲਾ। ਅੱਛਾ। ਫਿਰ ਗੁਰਲੇਜ ਅਖਤਰ, ਬਲਕਾਰ ਨਕੀਲਾ, ਹਾਂ, ਕਮਲ ਖਾਨ, ਫਿਰੋਜ਼ ਖਾਨ, ਦੁਰਗਾ ਰੰਗੀਲਾ, ਮਾਸ਼ ਅਲੀ।
ਹਾਂ ਹਾਂ।
ਮੰਨ ਲਓ ਕੋਈ ਰੁਪਿੰਦਰ ਹਾਂਡਾ।
ਰੁਪਿੰਦਰ ਹਾਂਡਾ ਵੀ ਆਈ। ਇਹ ਨੂਰਾ ਜੋਤੀ ਵੀ ਆਈਆਂ।
ਜੋਤੀ ਵੀ ਆਈਆਂ ਆ।
ਤੇ ਕੋਹੜਾ ਸਿੰਗਰ ਕਿਹੜੀ ਜਗ੍ਹਾ ਤੇ ਬੈਠਾ ਉਹ?
ਬੂਟਾ ਮੁਹੰਮਦ।
ਬੂਟਾ ਮੁਹੰਮਦ।
ਗੁਲਾਮ ਜੁਗਨੀ।
ਹਾਂ, ਗੁਲਾਮ ਜੁਗਨੀ, ਉਹਦੀ ਬੜੀ ਸਟੇਜ ਦਾ ਨਜ਼ਾਰਾ ਆਇਆ।
ਕਾਸ਼ੀ ਨਾਥ ਆਇਆ ਸੀ।
ਐਤਕੀਂ ਕਾਸ਼ੀ ਨਾਥ ਆਇਆ?
ਆਹੋ।
ਆਹ ਮੈਨੂੰ ਆਂਹਦੇ ਕਾਸ਼ੀ ਨਾਥ ਆਇਆ।
ਆਹੋ।
ਆਹ ਮੈਨੂੰ ਆਂਹਦੇ ਕਾਸ਼ੀ ਆਉਣਾ, ਮੈਂ ਵੀ ਕਾਸ਼ੀ ਤੇ ਸਾਡੇ ਪਿੰਡ ਦਾ ਚਾਚਾ ਸਾਡਾ, ਤੇ ਉਹ ਆਂਹਦੇ ਨਹੀਂ ਨਹੀਂ, ਕਾਸ਼ੀ ਨਾਥ ਸਿੰਗਰ ਆ।
ਬਹੁਤ ਬਹੁਤ ਜਿੰਨੇ ਮਤਲਬ ਜਿਹੜਾ ਸਟਾਰ ਉੱਠਦਾ ਸੀ ਨਾ, ਜਿਵੇਂ ਹੁਣ ਜਿਵੇਂ ਕਾਂਸ਼ੀ ਉੱਠਿਆ ਤੇ ਕਾਂਸ਼ੀ ਨੂੰ ਲੈ ਆਂਦਾ। ਹੁਣ ਜਿਹੜਾ ਕੋਈ ਹੋਰ ਉੱਠੂਗਾ ਉਹਨੂੰ ਭਾਦੋ ਦੇ ਮੇਲੇ ਤੇ ਆਪਾਂ 9 ਸਤੰਬਰ ਨੂੰ।
ਮੈਨੂੰ ਵੈਸੇ ਤੇ ਸਾਰਾ ਮੈਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦਾ ਬਾਬਾ ਜੀ, ਕਿਉਂਕਿ ਮੈਂ ਤੇ ਸਾਰੀਆਂ ਰਿਕਾਰਡਿੰਗਾਂ ਕੀਤੀਆਂ ਉਹਨਾਂ ਦਿਨਾਂ 'ਚ, ਤੁਹਾਨੂੰ ਵੀ ਪਤਾ ਕਿ ਸਭ ਤੋਂ ਪਹਿਲਾਂ LCDਆਂ ਵੀ ਲਾਈਆਂ ਆਪਾਂ। ਤੇ ਉਹ ਦੂਜਾ ਇੱਕ ਵਾਰੀ ਯਾਰ ਉਹਨੇ ਬੜੀ ਹਨੇਰੀ ਲਿਆਂਦੀ ਸੀ, ਜਿਹੜੇ ਉਹ ਤੜਾਕ ਚੂੜਾ ਟੁੱਟਿਆ।
ਹਾਂਜੀ, ਹਾਂਜੀ, ਹਰਪਾਲ ਠੱਠੇ।
ਹਰਪਾਲ ਠੱਠੇ ਵਾਲਾ।
ਕਲਾਕਾਰ ਵੀ।
ਉਹ ਡਿਊਟ ਕਲਾਕਾਰ ਸੀ।
ਇੱਕ ਵਾਰੀ ਉਹ ਪ੍ਰੀਤ ਢਿੱਲੋਂ ਆਇਆ ਸੀ।
ਹਾਂ, ਉਦੋਂ ਬੜੀ ਹਨੇਰੀ ਲਿਆਂਦੀ ਸੀ ਤੇ ਜਦੋਂ ਆਈ ਨਾ ਨਾਲ ਉਹ ਹਰਪਾਲ ਠੱਠੇ ਵਾਲੇ ਦੇ ਨਾਲ ਕਿਹੜੀ ਬੀਬੀ?
ਹਰਜੀਤ ਸਿੱਧੂ, ਬੜੇ ਕਲਾਕਾਰ ਆਏ ਆ। ਇੱਕ ਕੀ ਉਹਦਾ ਨਾਂ ਲਈਦਾ ਆ ਮੁੰਡੇ ਦਾ?
ਯਾਰ ਉਹ ਨਹੀਂ ਨਹੀਂ, ਜਿਹਨੇ ਉਹ ਗਾਣਾ ਬੜਾ ਵਧੀਆ ਕੱਢਿਆ ਸੀ ਮੁੰਡੇ ਨੇ, ਬੜੀ ਉਹਦੀ ਰਾਗ ਜਿਹੀ ਸੀ, ਬੜਾ ਚੱਲਿਆ ਗਾਣਾ ਸੀ, ਮਾਸ਼ਾ ਅਲੀ।
ਮਨਜੀਤ ਸਹੋਤਾ। ਮਾਸ਼ਾ ਅਲੀ ਦੋ ਵਾਰੀ ਆ ਗਿਆ।
ਉਹਦਾ ਗਾਣਾ ਬੜਾ ਹਿੱਟ ਹੋਇਆ ਨਾ ਇੱਕ, ਉਹ ਕੀ ਕੀ ਪੁਰਜਾ ਪੁਰਜ ਕੀ ਕਿਸ ਤਰ੍ਹਾਂ ਕੱਟ ਕੱਟ ਕੇ ਯਾਰ, ਇਸ ਤਰ੍ਹਾਂ ਦਾ ਗਾਣਾ ਸੀ ਬੜਾ ਮਸ਼ਹੂਰ।
ਕੁਲਬੀਰ ਝਿੰਜਰ ਆਇਆ।
ਹਾਂ, ਕੁਲਬੀਰ ਝਿੰਜਰ ਹੈ। ਕੁਲਬੀਰ ਝਿੰਜਰ ਤੇ ਬੜੀ ਗੱਲ ਹੈ ਬੰਦਾ ਵੀ।
ਹਾਂਜੀ, ਕੁਲਬੀਰ ਝਿੰਜਰ ਵੀ ਆਇਆ। ਮੰਨ ਲਓ ਜਿੰਨੇ ਸਟਾਰ ਹੋਏ ਨੇ ਇਸ ਟਾਈਮ, ਇੱਕ ਕੱਲੇ ਇਹਨੂੰ ਛੱਡ ਕੇ ਨਾ, ਕੀ ਉਹਦਾ ਨਾਂ ਲਈਦਾ ਆਪਣਾ, ਰਣਜੀਤ ਬਾਵਾ ਨੂੰ। ਅੱਛਾ। ਬਾਕੀ ਸਾਰੇ ਹੀ ਕਲਾਕਾਰ ਆਏ ਤਕਰੀਬਨ।
ਠੀਕ, ਮਤਲਬ ਤਕਰੀਬਨ ਜਿਹੜੇ ਅੱਜ ਕੱਲ੍ਹ ਸਟਾਰ ਹੈ ਨਾ ਛੋਟੇ।
ਸਰਜੀਤ ਭੁੱਲਰ ਨਹੀਂ ਆਇਆ, ਉਹਦੇ ਕੋਲ ਗਏ ਸੀ।
ਹਾਂ।
ਤੇ ਉਹਦੇ ਨਾਲ ਸਾਡੀ ਪੈਸਿਆਂ ਤੋਂ ਥੋੜ੍ਹੀ ਜਿਹੀ ਉਹ, ਨਹੀਂ ਗਏ ਸੀ ਅਸੀਂ, ਬੜੇ ਬੰਦੇ ਗਏ ਸੀ, ਪਰ ਉਹਨੇ ਬੰਦੇ ਨੇ ਨਾ ਚਲੋ ਬੜੀ ਇੱਜ਼ਤ ਮਾਣ ਕੀਤਾ, ਚਾਹ ਪਾਣੀ ਪਿਆ, ਪਰ
<laughs> ਉਹ ਚਲੋ ਨਹੀਂ ਹੋ ਜਾਂਦਾ ਵਾਧੇ ਘਾਟੇ, ਕੋਈ ਨਹੀਂ, ਉਹ ਵੀ ਆਪਣਾ ਭਰਾ ਵਾ ਤੇ।
ਭੁੱਲਰ ਨਹੀਂ ਸਾਡੇ ਇਲਾਕੇ ਦਾ ਹੋਣ ਕਰਕੇ ਅਸੀਂ ਮਾਣ ਕਰਨ ਵਾਸਤੇ ਗਏ ਸੀ।
ਹਾਂ।
ਪਰ ਉਹ ਬੰਦੇ ਨੇ ਸਾਡੇ ਨਾਲ ਤੋਂ ਥੋੜ੍ਹਾ ਜਿਹਾ ਕਰਕੇ।
ਚਲੋ, ਕੋਈ ਨਹੀਂ, ਉਹਨੂੰ ਸਮਝਾਵਾਂਗੇ ਸੱਜਣ ਆਪਣਾ, ਵੱਡੇ ਨਾਲ ਆਪਣਾ ਪੁਲਿਸ 'ਚ ਵੀ ਰਿਹਾ ਸੀ।
ਹਾਂ।
ਪੁਲਿਸ 'ਚ ਵੀ ਰਿਹਾ ਸੀ ਆਪਣੇ ਨਾਲ।
ਬਾਕੀ ਸਾਰੇ ਕਲਾਕਾਰ ਤਕਰੀਬਨ ਅਸੀਂ ਲਿਆਂਦੇ, ਸਿਰਫ ਸਰਜੀਤ ਭੁੱਲਰ ਸਾਡੇ ਤੋਂ ਵੇਰ ਆ।
ਨਹੀਂ, ਵੇਰ ਨਹੀਂ ਦਿੰਦੇ, ਲੈ ਆਵਾਂਗੇ ਜੱਟਾ, ਕਿਹੜੀ ਗੱਲ ਹੈ। ਹੋਰ ਬਾਬਾ, ਠੀਕ ਠਾਕ? ਸਾਰੇ ਸਤਿਕਾਰਯੋਗ ਹੈ ਜੀ ਸਭ।
تے آہ جگہ کافی ہے نا اپنے ایتھے ਸਾਈਂ ਬੁੱਢਣ ਸ਼ਾਹ۔ ਮੈਂ ਸਾਈਂ ਬੁੱਢੇ ਸ਼ਾਹ ਆਂਹਦਾ ਰਹੀਆ ਯਾਰ ਸ਼ੁਰੂ ਤੋਂ। ਅੱਜ ਸਾਈਂ ਬੁੱਢਣ ਸ਼ਾਹ ਅੱਜ ਪਤਾ ਲੱਗਾ ਮੈਨੂੰ। ਤੇ ਇਹਨਾਂ ਬਾਰੇ ਮਾੜਾ ਦੱਸਿਓ, ਪਤਾ ਹੋਣਾ ਤੁਹਾਨੂੰ, ਸਾਈਂ ਬੁੱਢਣ ਸ਼ਾਹ ਕੌਣ ਹੋਏ?
ਵਡੇਰੇ ਤੁਹਾਡੇ ਪਰਿਵਾਰ ਤੋਂ ਰੋਟੀ ਪਾਣੀ ਖਾਂਦੇ ਸੀ ਪਹਿਲਾਂ, ਦੱਸਦੇ ਸੀ।
ਅੱਛਾ।
ਤੇ ਤੁਹਾਡੇ ਘਰ ਜ਼ਿਆਦਾ ਆਉਣ ਜਾਣ ਸੀ ਤੁਹਾਡੇ ਵੱਡ ਵਡੇਰਿਆਂ ਨਾਲ।
ਅੱਛਾ, ਆਪਣੇ ਵੱਡ ਵਡੇਰਿਆਂ ਨਾਲ ਜ਼ਿਆਦਾ ਸੀ ਇਹਨਾਂ ਦਾ ਆਉਣ ਜਾਣ।
ਜ਼ਿਆਦਾ ਜਿਹੜਾ ਸੀ ਨਾ, ਜ਼ਿਆਦਾ ਫੌਜੀਆਂ ਨਾਲ ਰੱਖਦੇ ਸੀ ਬਾਬਾ ਜੀ। ਉਹਨਾਂ ਨੇ ਆਹ ਜਿਹੜੀ ਜ਼ਮੀਨ ਨਾ ਬਾਬੇ ਸਾਈਂ ਬੁੱਢੇ ਸ਼ਾਹ ਨੂੰ, ਇਹ ਪਿੱਛੋਂ ਪਿੰਡ ਨਾਲ ਬਰਕੀਆਂ ਕੋਹਰੀਆਂ। ਅੱਛਾ। ਇਹ ਪਿੱਛੋਂ ਆਏ, ਇੱਥੇ ਕੋਈ ਮਰਗਾਂ ਮੁਰਗਾਂ ਬੜੀਆਂ ਹੁੰਦੀਆਂ ਸੀ ਉਹਨਾਂ ਦਿਨਾਂ 'ਚ, ਤੇ ਇਹਨਾਂ ਬਾਬਿਆਂ ਟਾਈਫਾਇਡ ਰੋੜ ਬੰਨ੍ਹਦੇ ਸੀ, ਜਿਨ੍ਹਾਂ ਨੂੰ ਮਤਲਬ ਕੋਈ ਬਿਮਾਰੀ ਬਮੂਰੀ ਨਹੀਂ ਹਟਦੀ, ਇੱਥੋਂ ਹਟ ਜਾਂਦੀ ਸੀ। ਅੱਛਾ। ਇਹ ਮਿੱਟੀ ਫੜ ਕੇ ਦੇ ਦਿੰਦੇ ਸੀ ਤੇ ਉਹਦੇ ਨਾਲ ਅਰਮਾਨ ਆ ਜਾਂਦਾ ਸੀ ਸੰਗਤ ਨੂੰ।
ਠੀਕ, ਠੀਕ।
ਇੱਕ ਇਹਨਾਂ ਨੇ ਉਹ ਖੂਹੀ ਬਣਾਈ ਆਪਣੇ ਹੱਥ ਨਾਲ, ਸਾਈਂ ਵਾਲੀ ਖੂਹੀ ਵੱਜਦੀ।
ਇਹ ਅੱਛਾ, ਉਹ ਜਿਹੜੀ ਖੂਹੀ ਹੈ ਆਪਣੀ। ਹਾਂ, ਠੀਕ ਹੈ, ਇੱਥੇ ਮੈਂ ਵੀ ਮੱਝਾਂ ਨੂੰ ਪਾਣੀ ਡਾਹੁਣਾ ਤੇ ਉਹ ਜਿਹੜੀ ਖੂਹੀ ਹੈ ਆਪਣੀ। ਹਾਂ, ਠੀਕ ਹੈ, ਇੱਥੇ ਮੈਂ ਵੀ ਮੱਝਾਂ ਨੂੰ ਪਾਣੀ ਡਾਹੁਣਾ ਤੇ ਇੱਥੇ ਖੂਹੀ ਦੇ ਘੇਰੇ ਘੇਰੇ ਨਿਆਣਿਆਂ ਨੇ ਅਸੀਂ। ਠੀਕ, ਠੀਕ। ਆਹ ਮੈਨੂੰ ਜਗ੍ਹਾ ਦਾ ਬਾਬਾ ਬੜਾ ਯਾਦ ਆਉਂਦਾ ਸੀ। ਇੱਥੇ ਛੋਟਾ ਜਿਹਾ ਲੱਗਾ ਸੀ ਆਪਣਾ ਤੇ ਕਵੀਸ਼ਰ ਬੜਾ ਮਸ਼ਹੂਰ ਸੀ ਇੱਥੋਂ ਤੇ ਇੱਕ ਕੁੱਲੇ ਵਾਲਾ ਮਸ਼ਹੂਰ ਹੁੰਦਾ ਸੀ।
ਰਾਜ ਕੁੱਲੇ ਵਾਲਾ।
ਰਾਜ ਕੁੱਲੇ ਵਾਲਾ, ਉਹ ਲੱਗਾ ਸੀ ਇੱਥੇ ਤੇ ਅਸੀਂ ਇੱਥੇ ਨਿੱਕੇ ਨਿੱਕੇ ਬੈਠੇ ਹੁੰਦੇ ਆਂ।
ਹਾਂਜੀ, ਹਾਂਜੀ, ਹਾਂਜੀ।
ਤੇ ਰਾਜ ਕੁੱਲੇ ਵਾਲਾ ਵੇਖ ਲਾ, ਇੰਨੀ ਕੁ ਜਗ੍ਹਾ ਦੇ ਵਿੱਚ ਅਸੀਂ, ਸਾਨੂੰ ਆਹ ਇੰਨੀ ਕੁ ਜਗ੍ਹਾ ਹੁਣ ਆਹ ਨਿੱਕੀ ਜਿਹੀ ਲੱਗਣ ਡਈ ਵੀ ਜਿਵੇਂ 10 ਬੰਦੇ ਬਹਿੰਦੇ ਆ।
ਹਾਂਜੀ।
ਉਦੋਂ ਐਂ ਲੱਗਦਾ ਸੀ ਵੀ ਜਿਵੇਂ ਸਾਰੀ ਦੁਨੀਆ ਹੀ ਇੱਥੇ ਬੈਠੀ ਹੈ।
ਹਾਂਜੀ।
ਹਾਂ।
ਇਹ ਬਹੁਤ ਜੀ, ਇਹ ਫਿਰ ਬਾਬਾ ਜੀ ਦਾ ਆ ਜਿਹੜਾ ਇਹ ਦਰਬਾਰ ਆ, ਬਾਬਾ ਜੀ ਨੇ 140 ਦਿਨਾਂ 'ਚ ਕਿਹਾ ਸੀ ਕਿ ਬਣਨਾ ਤੇ ਪੂਰੇ 140 ਦਿਨਾਂ 'ਚ ਬਣਿਆ। ਤੇ ਬਾਬੇ ਨੇ ਕਿਹਾ ਸੀ ਵੀ ਪਿੰਡ 'ਚੋਂ 1 ਰੁਪਈਆ ਨਹੀਂ ਉਗਰਾਹੁਣਾ, ਜਿਹਨੂੰ ਸ਼ਰਧਾ ਹੋਊਗੀ ਉਹ ਮੈਨੂੰ ਪਿਆਰ ਨਾਲ ਪੈਸੇ ਭੇਜੂਗਾ।
ਇਹ ਕਿਹਾ ਸੀ ਦਰਬਾਰ ਦਾ ਵੀ 140 ਦਿਨਾਂ 'ਚ ਬਣਨਾ।
ਹਾਂ, ਤੇ 140 ਦਿਨਾਂ 'ਚ ਬਣਿਆ।
140 ਦਿਨਾਂ 'ਚ ਬਣਿਆ। ਤੇ ਇਹ ਕਿੰਨੀ ਕੁ ਬਿਲਡਿੰਗ ਤੇ ਪੂਰੇ ਦਰਬਾਰ ਤੇ ਖਰਚਾ ਕਿੰਨਾ ਕੁ ਆ?
ਬਾਬਾ ਜੀ, 395 ਕੁਇੰਟਲ ਸਰੀਆ ਆਇਆ ਜੇ, ਬਾਕੀ ਸਾਨੂੰ
ਨਹੀਂ, ਅੰਦਾਜ਼ਾ ਵੈਸੇ ਮਾਇਆ ਦਾ ਤੇ ਪਤਾ ਹੀ ਨਹੀਂ ਲੱਗਾ ਕਿ ਕਿੰਨੀ ਵਾਹਵਾ ਲੱਗ ਗਈ ਹੈ, ਜਿਹੜੇ ਹਿਸਾਬ ਨਾਲ ਬਿਲਡਿੰਗ ਬੜੀ ਵੱਡੀ ਹੈ ਨਾ। ਨਹੀਂ, ਡਬਲ ਸਟੋਰੀ ਹੈ ਮਤਲਬ?
ਹਾਂਜੀ, ਡਬਲ ਸਟੋਰੀ ਹੈ।
ਮੈਂ ਤੇ ਅੱਜ ਤੱਕ ਇਹ 'ਚ ਹੀ ਆਉਂਦਾ ਰਿਹਾ ਜੇ। ਇੱਥੇ ਇੱਕ ਤੁਸਾਂ ਥੱਲੇ ਬਣਾਇਆ ਸੀ ਨਾ ਜੁਗਾੜਮੈਂਟ, ਜਦੋਂ ਆਪਾਂ ਉਹ ਵੀ ਵੇਹਨੇ ਦਰਬਾਰ ਥੱਲੇ, ਇੱਕ ਵਾਰ ਮੈਂ ਆਉਣਾ ਆਇਆ ਤੁਹਾਡੇ ਕੋਲ ਉਹ ਵੀ।
ਉਹ ਵੀ ਤੁਹਾਨੂੰ ਵਿਖਾਉਣੇ ਆ।
ਅੱਜ ਵੇਹਨੇ, ਅੱਜ ਆਪਾਂ ਇੱਧਰ ਹੀ ਰਹੀਏ ਅੱਜ। ਮੈਂ ਤੇ ਨਾ, ਇਹਦੇ ਨਾਲ ਮੇਰੀਆਂ ਯਾਦਾਂ ਬੜੀਆਂ ਪੁਰਾਣੀਆਂ ਤਾਜ਼ਾ ਹੁੰਦੀਆਂ ਇੱਥੇ ਸਾਡਾ, ਇਹਦੇ ਨਾਲ ਮੇਰੀਆਂ ਯਾਦਾਂ ਬੜੀਆਂ ਪੁਰਾਣੀਆਂ ਤਾਜ਼ਾ ਹੁੰਦੀਆਂ ਇੱਥੇ ਸਾਡਾ। ਇਹ ਬੋਹੜ ਥੱਲੇ ਵੀ ਬੜੀ ਰੌਣਕ ਲੱਗਦੀ ਹੁੰਦੀ। ਬੋਹੜ ਪਤਾ ਨਹੀਂ ਕੀ ਗੱਲ।
ਇਹਨੇ ਬੋਹੜ ਤੇ ਬੋਹੜ ਡਿੱਗ ਗਿਆ, ਬੋਹੜ ਪੁੱਟਿਆ ਨਾ।
ਅੱਛਾ, ਬੋਹੜ ਦੇ ਉੱਤੇ ਬੋਹੜ ਡਿੱਗ ਪਿਆ ਸੀ?
ਉਹ ਬੋਹੜ ਇਹਦੇ ਉੱਤੇ ਡਿੱਗ ਪਿਆ।
ਅੱਛਾ, ਅੱਛਾ, ਇੱਥੇ ਵੀ ਰੌਣਕ ਚੰਗੀ ਲੱਗਦੀ ਰਹੀ ਹੈ। ਉੱਧਰ ਆਪਾਂ ਜਾਂਦੇ ਆਂ, ਉਹ ਜਿੱਥੇ ਜਗਰਾਤਾ ਕਰਾਉਂਦੇ ਹੁੰਦੇ ਆ, ਉਹ ਬਾਅਦ ਚ ਜਾਂਦੇ ਆਂ।
ਇਹ ਸ਼ੈੱਡ ਪਾਇਆ।
ਅੱਛਾ, ਆਹ ਸ਼ੈੱਡ। ਅੱਛਾ।
100 ਫੁੱਟ ਦਾ ਸ਼ੈੱਡ।
ਸ਼ੈੱਡ ਆ ਜੀ 100 ਫੁੱਟ ਦਾ, ਤੇ ਇਹ ਹੋ ਗਿਆ ਆਪਣਾ ਸੇਵਾ ਰੋਟੀ ਪਾਣੀ ਦਾ ਤੇ ਲੰਗਰ ਪਾਣੀ ਦਾ।
ਇੱਥੇ ਪੱਕਦਾ ਜੀ, ਮੀਂਹ ਕਣੀ ਕਰਕੇ ਇੱਥੇ ਬਣਾਈ ਇਹ بنایا 100 ਫੁੱਟ ਦਾ ਸ਼ੈੱਡ।
ਬੜਾ ਵਧੀਆ ਬਣ ਗਿਆ। ਮੈਂ ਬਾਬਾ ਅਸਲ 'ਚ ਨਾ ਅੱਜ ਪਹਿਲੀ ਵਾਰੀ ਕਿਤੇ ਉਹ ਗੱਲ ਵੀ ਮੁੰਡੇ ਭੇਜ ਦੇਣੇ ਤੇ ਉਹਨਾਂ ਪ੍ਰੋਗਰਾਮ ਕਰਕੇ ਚੱਲ ਜਾਣਾ। ਆਹ ਮੈਂ 20 ਸਾਲਾਂ ਬਾਅਦ ਸਮਝ ਲਓ ਵੀ ਚੰਗੀ ਤਰ੍ਹਾਂ ਅੱਜ।
ਤੁਸੀਂ 2012 'ਚ ਸਾਡੇ ਨਾਲ ਕੰਮ ਕੀਤਾ ਜੀ।
ਹਾਂ, 13 ਸਾਲ ਤੇ ਉਹੋ ਗੱਲ ਨੂੰ ਹੋ ਗਏ। ਤੇ ਮੈਨੂੰ 20 ਸਾਲ ਹੀ ਹੋ ਗਏ ਆ ਵੀ ਮੈਂ ਇੱਥੋਂ ਨਾ ਪਿੰਡ ਤੋਂ ਪਾਸੇ ਹੀ ਗਿਆ ਵਾਲੀ ਗੱਲ ਆ।
20 ਸਾਲ ਹੋ ਗਏ।
ਤੇ ਆਹ ਹੁਣ ਪਿੰਡ ਆਏ ਤੇ ਪਤਾ ਲੱਗਾ ਵੀ
ਤੇ ਨੂਰਾ ਸਿਸਟਰ ਸ਼ੂਟ ਕੀਤੀਆਂ ਸੀ ਜਦੋਂ।
ਆਹ ਨੂਰਾ ਸਿਸਟਰ ਤੇ ਗੁਲਾਮ ਜੁਗਨੀ ਕੀਤਾ ਮੈਂ।
ਸ਼ੂਟ ਕੀਤਾ ਸੀ ਤੁਸੀਂ। ਉਹ ਤੋਂ ਬਾਅਦ ਮੁੜ ਕੇ ਲਾਈਵ ਹੀ ਚੱਲਦੇ ਰਹੇ ਮੇਲੇ।
ਹਾਂ, ਲਾਈਵ ਚੱਲਦੇ, ਠੀਕ।
ਮੁੜ ਕੇ ਲਾਈਵ ਚੱਲ ਕੇ ਹੁਣ ਵੀ ਆ ਕੇ ਤੁਹਾਡੇ ਕੋਲ ਲਾਈਵ ਕਰਾਵਾਂਗੇ।
ਨਹੀਂ ਨਹੀਂ, ਕੋਈ ਗੱਲ ਨਹੀਂ ਬਾਬਾ, ਲਾਈਵ।
ਆਹ ਰਸੋਈ ਬਣਾਈ ਆ ਆਪਣੀ ਚਾਹ ਪਾਣੀ ਵਾਸਤੇ, ਜੋ ਸੰਗਤ ਆਇਆ ਜਾਇਆ ਕਰੂਗੀ, ਇਹਦੇ ਚ ਚਾਹ ਪਾਣੀ।
ਅੱਛਾ, ਇੱਥੇ ਰਸੋਈ ਆਪਣੀ ਤਿਆਰ ਹੋਣੀ ਆ ਜਿਹੜੀ।
ਇਹ ਭਾਂਡਿਆਂ।
ਨਹੀਂ ਨਹੀਂ, ਕੋਈ ਗੱਲ ਨਹੀਂ ਬਾਬਾ, ਲਾਈਵ।
ਆਹ ਰਸੋਈ ਬਣਾਈ ਆ ਆਪਣੀ ਚਾਹ ਪਾਣੀ ਵਾਸਤੇ, ਜੋ ਸੰਗਤ ਆਇਆ ਜਾਇਆ ਕਰੂਗੀ, ਇਹਦੇ ਚ ਚਾਹ ਪਾਣੀ।
ਅੱਛਾ, ਇੱਥੇ ਰਸੋਈ ਆਪਣੀ ਤਿਆਰ ਹੋਣੀ ਆ ਜਿਹੜੀ।
ਇਹ ਭਾਂਡਿਆਂ ਵਾਲਾ।
ਵੱਡੀ ਰਸੋਈ ਆ, ਸਟੋਰ।
ਹਾਂਜੀ, ਇਹ ਭਾਂਡਿਆਂ ਵਾਲਾ ਸਟੋਰ ਆ।
ਠੀਕ ਠੀਕ। ਅੱਛਾ, ਇੱਥੇ ਭਾਂਡਿਆ ਛੰਨਾ ਇੱਥੇ। ਠੀਕ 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 ਠੀਕ।
ਆਹ ਵਾਲਾ ਜਿਹੜਾ ਇਹ ਵੀ ਸ਼ੈੱਡ ਪਾਇਆ ਹੋਇਆ ਮਾਤਾ ਦਾ।
ਅੱਛਾ, ਇੱਕ ਮਾਤਾ ਰਾਣੀ ਆਪਣੇ, ਇਹ ਮਾਤਾ ਰਾਣੀ ਦੀ ਜਗ੍ਹਾ ਨਾ?
ਹਾਂਜੀ।
ਆਹ ਵਾਲੀ।
ਇਹ ਵੀ ਆਪਣਾ ਹੀ ਮੰਨ ਲਓ ਸਾਰਾ ਕੀਤਾ।
ਇੱਥੇ ਜਗਰਾਤਾ ਹੁੰਦਾ ਹੁੰਦਾ ਸੀ, ਨਿੱਕੇ ਹੁੰਦੇ ਉਦੋਂ ਜਗਰਾਤਾ ਵੇਹਨੇ ਹੁੰਦੇ ਆ ਤੇ ਦੇਬੇ ਸ਼ਾਹ ਕਰਦਾ ਹੁੰਦਾ ਸੀ ਇਹਨੂੰ ਆਪਣਾ।
ਬਾਜ ਤੇ ਸੰਮਾ ਤੇ ਗੁਰਦੇਵ ਹਲਵਾਈ ਉਹ ਕਰਦੇ।
ਬਾਜ ਕਿਹੜਾ?
ਬਾਜ ਮੁੰਡਾ ਹੈਗਾ ਉੱਥੇ ਦਿਆਲ ਸਿੰਘ ਦਾ।
ਅੱਛਾ, ਅੱਛਾ।
ਸੇਵਾਦਾਰ ਆ, ਨਿੰਮਾ ਭਗਤ ਆ।
ਨਿੰਮਾ ਭਗਤ ਆ, ਨਿੰਮਾ ਸਾਡੇ ਪੱਗੇ ਦਾ ਯਾਰ ਆ, ਹਾਂ, ਸਾਡਾ ਪੱਗਾ।
ਤੇ ਇੱਕ ਦੂਜਾ ਕੀ ਉਹਦਾ ਨਾਂ ਲਈਦਾ, ਗੁਰਦੇਵ ਹਲਵਾਈ ਹੈਂ, ਅੱਛਾ। ਸਰਵਣ ਢੋਲੀ, ਇਹ ਸਾਰੇ ਸੇਵਾਦਾਰ ਆ।
ਸਾਰੇ ਸੇਵਾਦਾਰ ਆ। ਇਹ ਆਪਣੀ ਕੀ ਇਹਨਾਂ ਨੂੰ ਮਾਤਾ ਜੀ ਕਿਹੜੇ ਕਹਿੰਦੇ?
ਮਾਤਾ ਜੀ ਦੀ ਜਗ੍ਹਾ ਜ਼ਿਆਦਾ ਕਰਕੇ ਮਾਤਾ ਜੀ।
ਮਾਤਾ ਰਾਣੀ ਕਹਿ ਦਿੰਦੇ ਆ ਨਾ, ਮਾਤਾ ਰਾਣੀ ਦੀ ਜਗ੍ਹਾ ਜੀ। ਲਓ ਜੀ, ਇੱਥੇ ਅਸੀਂ ਜਗਰਾਤੇ ਛੋਟੇ ਹੁੰਦਿਆਂ ਵੇਖਣੇ, ਆਉਣਾ ਤੇ ਪਿੰਡ 'ਚ ਵੀ ਆਵਾਜ਼ਾਂ ਸੁਣਨੀਆਂ ਪੂਰੀਆਂ, ਕੋਠੇ ਤੇ ਸੁੱਤੇ ਹੁੰਦੇ ਹਾਂ ਤੇ ਜਗਰਾਤਾ ਵੇਖਣਾ। ਬਾਬਾ, ਇੱਕ ਚੀਜ਼ ਵਿਸਰ ਗਈ ਆਪਣੇ ਤੋਂ ਉਹ। ਇੱਥੇ ਅਸੀਂ ਜਗਰਾਤੇ ਛੋਟੇ ਹੁੰਦਿਆਂ ਵੇਖਣੇ, ਆਉਣਾ ਤੇ ਪਿੰਡ 'ਚ ਵੀ ਆਵਾਜ਼ਾਂ ਸੁਣਨੀਆਂ ਪੂਰੀਆਂ, ਕੋਠੇ ਤੇ ਸੁੱਤੇ ਹੁੰਦੇ ਹਾਂ ਤੇ ਜਗਰਾਤਾ ਵੇਖਣਾ। ਬਾਬਾ, ਇੱਕ ਚੀਜ਼ ਵਿਸਰ ਗਈ ਆਪਣੇ ਤੋਂ, ਉਹ ਪਾਰ, ਪਾਰ ਵਾਲੀ।
ਕਿਹੜੀ, ਬਾਬੇ ਸ਼ਹੀਦ?
ਬਾਬੇ ਸ਼ਹੀਦ।
ਕੋਈ ਨਹੀਂ, ਉਹ ਵੀ ਬਣਾ ਲਾਂਗੇ, ਬਣਾ।
ਉੱਥੇ ਵੀ ਦੁੱਧ ਬੜਾ ਪੀਤਾ ਈ ਅਸੀਂ ਬਹਿ ਬਹਿ ਕੇ। ਉਹ ਆਪਾਂ ਫਿਰ ਉਧਰਲੇ ਬੰਨੇ ਫਿਰ ਕਿਸੇ ਦਿਨ ਚੱਲਦੇ ਆਂ।
ਬਣਾਵਾਂਗੇ ਉਹਨੂੰ ਵੀ। ਬਣਾਇਆ, ਅੱਗੇ ਲੈਂਟਰ ਪਾਇਆ ਉਹਦੇ ਤੇ।
ਅੱਛਾ ਅੱਛਾ, ਉਹ ਬਾਬੇ ਸ਼ਹੀਦ ਦਾ ਹੁੰਦਾ ਨਾ, ਸਾਡੇ ਜੇ ਕੋਈ ਮੱਝ ਸੂਣੀ ਤੇ ਫਿਰ ਦੁੱਧ ਲੈ ਕੇ ਆਉਣਾ ਤੇ ਉੱਥੇ ਬਹਿ ਕੇ ਅਸੀਂ ਦੁੱਧ ਪੀਆ ਕਰਨਾ।
ਆਹ, ਮੱਝ ਤੁਹਾਨੂੰ ਵਿਖਾਉਣੇ ਅੰਦਰ ਦਾ ਸਿਸਟਮ ਵੀ।
ਝੱਗ ਵਾਲੇ ਦੁੱਧ ਤੇ ਨਜ਼ਾਰਾ ਹੀ ਆ ਜਾਂਦਾ ਤੇ ਗਲਾਸ ਭਰ ਭਰ ਕੇ ਪੀਣ ਦਾ। ਜੇ ਕੋਈ ਹੋਰ ਇੱਕ ਵਾਰ ਪੀ ਕੇ ਹਟਣਾ ਤੇ ਫੇਰ ਉਧਰੋਂ ਕਿਸੇ ਨੇ ਆਉਣਾ ਵੀ ਹੋਰ ਡੋਲਣਾ ਚੁੱਕੀ ਆਉਂਦੇ ਤੇ ਹਨਾ, ਇੱਥੋਂ ਹੀ ਪੀ ਲਈਏ ਹੁਣ।
ਸ਼ੁਰੂ ਹੋ ਜਾਣਾ ਕਿ ਜੀ ਦੁੱਧ ਵਾਧੂ ਦੁੱਧ।
ਦੁੱਧ ਹੀ ਪੀਤੀ ਜਾਂਦੇ ਹੁੰਦੇ ਆ ਕਿ ਪਾਣੀ ਵਾਂਗੂ।
آ ہن تہانوں اندر دا سٹی وکھائیے۔ ایہہ باہر دی آ۔
اچھا، ایہہ باہر دی اے لوکیشن تے بابا جی ہوناں کہندے کہ ہن اندر دی کریے، تے مینوں اک وار نا لاہ لین دیو بوٹ جراباں اک وار۔ ایہہ کی اپنے آہ کی بئیاں کھڑاواں ایہنوں کہندے؟ کھڑاواں۔ اوکے، اوکے۔ لو جی۔ لو جی، آ گئے جی آپاں اندر۔ ایہہ جیہڑیاں تن ایہہ بابا بڈھن شاہ دی۔
ایہہ بابے بڈھے شاہ دی۔ آہ بابے رنگ شاہ دی۔
ایہہ بابا
رنگ شاہ، ایہناں دے چیلے۔
اچھا جی۔
جنہاں کھوہ دا ٹپ پہلاں لایا سی، اوہ کھوہ جیہڑی سائیاں والی وجدی۔
اچھا، سائیاں والے کھوہ دا ٹپ ایہناں لایا۔
ہاں جی، آہ جیہڑے جنہاں نے پانی نکلیا سی تے دتا سی، ایہہ بابا نرنگ شاہ اے۔
بابا نرنگ شاہ۔ ٹھیک اے جی۔ تے اودوں اسیں جدوں نکے ہوندے آں نا، اودوں چھوٹا جیہا دروازہ ہوندا سی، نکا جیہا۔
ہاں جی، ہاں جی۔
نکے جیہے تے اسیں لنگھ جاندے نیں، تھوڑے جیہے وڈے ہوئے آ، مڑ کے بڑا اوکھا ہویا کم ساڈا۔ اوہ جڈا اوہ دروازہ سی نا۔
ایہہ دروازہ اوسے کر کے رکھیا وی اوہ یادگیری۔
ہاں، اوہدی یادگیری کر کے رکھیا، اوہ چھوٹا جیہا دروازہ، ایہہ نہیں جانا پیندا ہوندا سی۔ ایہہ اپر وی وکھا ای دئیے، اپرلا۔ لو جی۔ آ گیا بابا جی، آ گیا۔ آ گیا، آ گیا بابا، آ گیا۔ نہیں، نہیں، سر نہیں، میں پہلاں ای کر لیا نیواں سر۔ ہاں جی۔
ایہہ بابا جی دے مسیت گیٹ رکھیا۔
اچھا، اوتھوں آپاں اتر کے تھلے آ گئے آں تے اک ایتھوں وی تھلے جاندے ہوندے آں، اوہ کتھے آ؟
اوہ ایتھے آ۔
اچھا۔ مینوں اینا یاد ہیگا سی وی اک وار تے اوتھوں تھلے آئے ہونا آپاں تے ایتھوں وی تھلے جاندے ہوندے آں۔
ایتھوں وی تھلے آیا۔
ہاں، ٹھیک، ٹھیک، ٹھیک۔ لو جی۔
ایہہ میرا سوٹ اے۔
ایہہ ساڈے بابا منگا شاہ جی۔ ایہہ آپاں ای بنائی فوٹو اوہناں دا۔ ایہہ مینوں یاد اے، ایہہ فوٹو دا تے مینوں پورا یاد اے، تے ہور بھاویں کوئی بھل جے۔ ایہہ اوہناں سمیاں چ آپاں بنائی فوٹو۔ لو جی، بابا منگے شاہ جی ساڈے۔ ساڈا بابا جی دا پروار نال شروع توں پیار ای بڑا نا۔ جی۔ کیہڑے؟ آہ سنگراں نال وی فوٹوآں لگیاں اپنیاں جاپدیاں۔ آہ اپنی جوڑی بڑی مشہور آ، آہ جوڑی۔
ਓਕੇ।
ਆਹ ਦੁਰਗਾ ਰੰਗੀਲਾ।
ਅੱਛਾ, ਦੁਰਗਾ ਰੰਗੀਲਾ, ਸੁਰਾਂ ਦਾ ਬਾਦਸ਼ਾਹ। ਬੱਲੇ ਬਾਬਾ, ਪੈਸਿਆਂ ਦੀ ਵਰਖਾ ਕਰਦੇ ਹੋਏ ਸਾਡੇ ਬਾਬਾ ਜੀ।
ਗੁਲਾਮ ਜੁਗਨੀ ਦੀਆਂ ਹੋਰ ਵੀ ਹੈਗੀਆਂ ਹੁਣ ਤਾਂ ਬਾਕੀ ਲਾਏ।
ਚਲੋ, ਆਪਾਂ ਐਲਬਮਾਂ ਬੜੀਆਂ ਬਣਾਈਆਂ, ਫੋਟੋਆਂ, ਉਹਦੇ ਵਿਹਲੇ ਟਾਈਮ ਦਾ ਕੰਮ ਹੈ ਨਾ। ਆਪਾਂ ਅੱਜ ਹੁਣ ਮਾੜੀ ਜਿਹੀ ਇੱਕ ਨਾ ਮਸ਼ਹੂਰੀ ਜਿਹੀ ਵਿਖਾ ਲਈਏ ਫਿਲਮ ਤੇ, ਅਸੀਂ ਵਿਹਲੇ ਟਾਈਮ ਵਿਖਾਵਾਂਗੇ। ਅੱਛਾ, ਇੱਧਰ ਹੀ ਭੋਰਾ ਸਾਹਿਬ। ਇਹ ਚਲੋ ਲਾਈਟ ਤੇ ਨਹੀਂ ਤੇ ਪਰ ਮੈਨੂੰ ਇੰਨਾ ਪਤਾ ਕਿ ਮੈਂ ਉਹ ਥੱਲੇ ਜਾ ਕੇ ਸੁਰੰਗ ਦੇ ਅੰਦਰ ਕਮਰਾ ਇਹਦੇ, ਉੱਥੇ ਵੀ ਮੈਂ ਆਪਣੇ ਬਾਬਾ ਜੀ ਨਾਲ ਬੈਠਾ। ਹਾਂਜੀ।
ਹੁਣ ਜਦੋਂ ਭਾਦਰੋਂ ਵਾਲਾ ਮੇਲਾ ਆਇਆ ਨਾ, ਰਹਿ ਗਏ 2 ਮਹੀਨੇ।
ਅੱਛਾ।
ਸਾਰੇ ਇਹ ਹੋ ਜਾਣਾ ਕੰਪਲੀਟ। ਇਹ 7000 ਰੁਪਏ ਉਹਨਾਂ ਨੂੰ ਦੇਣਾ ਕੀਤਾ ਆਪਾਂ।
ਅੱਛਾ ਜੀ।
ਉਹਨਾਂ ਨੇ ਅੰਦਰ ਪੇਪਰ ਲਾ ਦੇਣਾ, ਸਾਰਾ ਕੁਝ ਕਰ ਦੇਣਾ, ਵਾਇਰਿੰਗ ਵਾਇਰਿੰਗ ਹੋ ਗਈ ਆ।
ਅੱਛਾ ਜੀ।
ਸਿਰਫ ਇਹ ਤਾਂ ਨਹੀਂ ਥੱਲੇ ਉਤਰਨ ਡਿਆ, ਥੋੜ੍ਹੀ ਜਿਹੀ ਸਫਾਈ ਹੋਣ ਵਾਲੀ ਹੈ।
ਚਲੋ, ਹੋ ਜਾਏਗੀ ਉਹ ਵੀ ਜੀ। ਠੀਕ ਹੈ ਜੀ।
ਇਹ ਸੇਵਾ ਕਰਾਉਂਦੇ ਮੁੰਡੇ, ਇਹ ਬਾਬਾ ਦਰਸ਼ਨ ਜੀ, ਹੀਰੇ ਦਾ ਭਰਾ ਜੀ।
ਬਾਬਾ ਜੀ, ਲਾਹੋ ਰੁਮਾਲ ਮਾੜਾ ਜਿਹਾ ਮੂੰਹ ਤੋਂ। ਮੇਰੇ ਪੁਰਾਣੇ ਯਾਰ ਵਿਆਹ ਕੇ ਬਾਬੇ। ਹਾਂ, ਆਪਣੇ ਹੀਰਾ ਸਿੰਘ ਦਾ ਬੇਟਾ ਨਾ?
ਹਾਂ, ਹੀਰਾ ਸਿੰਘ ਦਾ ਭਰਾ।
ਔਰ ਹਾਂ, ਹੀਰਾ ਸਿੰਘ ਦਾ ਭਰਾ ਛੋਟਾ, ਹੁਣ ਉਹ ਹੀਰਾ ਵੱਡਾ ਲੱਗਦਾ।
ਹਾਂ, ਇਹ ਸਭ
ਇਹ ਛੋਟਾ ਆਪਣਾ, ਇਹ ਸਾਡਾ ਵੀਰ ਹੈਂਡੀਕੈਪ ਸੀ,
ਬਾਬਾ ਦਰਸ਼ਨ ਸਿੰਘ ਨੂੰ ਨੇ।
ਇਹਨੂੰ ਬਾਬਾ ਦਰਸ਼ਨ ਸਿੰਘ ਵੀ ਕਹਿੰਦੇ ਨੇ। ਬੜਾ ਇਹ ਪਰਿਵਾਰ ਦਾ ਪਤਾ ਕੀ ਗੱਲ ਹੈ, ਹੀਰੇ ਦੇ ਵਿਚੋਲੇ ਵੀ ਹੈ ਨਾ ਅਸੀਂ।
ਅੱਛਾ, ਅੱਛਾ, ਅੱਛਾ।
ਹੀਰੇ ਦੇ ਵਿਚੋਲੇ ਅਸੀਂ ਆਂ, ਹੀਰੇ ਨੂੰ ਵਿਆਹੁਣ ਵਾਲੇ ਅਸੀਂ ਆਂ ਤੇ ਇਹ ਹੀਰੇ ਦਾ ਭਰਾ ਛੋਟਾ ਤੇ ਸਭ ਤੋਂ ਵੱਡਾ ਹੀਰਾ ਆਪਣਾ ਦੂਜਾ ਸੀ ਕਰਨੈਲ ਸਿੰਘ, ਜਿਹਦੇ ਸਾਬੇ ਹੋਣੀਂ ਮੁੰਡੇ ਆ। ਤੇ 2 ਨੰਬਰ ਤੇ ਹੀਰਾ ਤੇ 3 ਨੰਬਰ ਤੇ ਲੱਖਾ। ਸਾਡਾ ਬੋਗਲ ਅਗੇ, ਸਾਡਾ ਲੱਖਾ ਬੋਗਲ ਆ। ਤੇ ਹੱਸਦਾ ਈ ਬਾਬਾ ਜੀ, ਹੱਸੇ ਵੀ ਲੱਖੇ ਨੂੰ, ਲੱਖੇ ਨੂੰ ਵੀ ਬਾਬਾ ਅਸੀਂ ਬੋਗਲ ਆਂਹਦੇ। ਹੱਸਦਾ ਈ ਬਾਬਾ ਜੀ, ਹੱਸੇ ਵੀ ਲੱਖੇ ਨੂੰ, ਲੱਖੇ ਨੂੰ ਵੀ ਬਾਬਾ ਅਸੀਂ ਬੋਗਲ ਆਂਹਦੇ ਨੇ।
ਇਹਨੂੰ ਪਹਿਲਾਂ ਨਿੱਕੇ ਹੁੰਦੇ ਮੋਟਾ ਜਿਹਾ ਨਹੀਂ ਹੁੰਦਾ ਸੀ।
ਆਹੋ, ਲੱਖਾ। ਪਾਸਿਓਂ ਆ ਜੀ ਇਹਦੇ ਇੱਧਰੋਂ ਵੀ ਰਸਤਾ ਤੇ ਆ ਮੇਨ ਐਂਟਰੀ ਤੇ ਇੱਧਰ ਥੱਲੇ ਗੁਫਾ 'ਚ ਜਾਣਾ ਤੇ ਇੱਥੋਂ
ਇੱਧਰ ਵੀ ਥੱਲੇ ਗੁਫਾ ਹੈ।
ਅੱਛਾ, ਇੱਧਰ ਨੂੰ ਵੀ? ਅੱਛਾ, ਇੱਧਰ ਵੀ ਗੁਫਾ ਉਹ।
ਉਹ ਜਿਹੜੀ ਉੱਧਰ ਦੀ ਵਿਖਾਈ ਸੀ ਨਾ ਆਪਾਂ ਗੁਫਾ, ਉਹ ਇੱਧਰ ਆ ਕੇ ਨਿਕਲਦੀ ਹੈ।
ਹਾਂ।
ਇਹ ਇੱਥੇ ਨਿਕਲਦੀ ਹੈ। ਇਹ ਲੌਕ ਕੀਤੀ ਹੋਈ ਹੈ।
ਅੱਛਾ, ਇਹ ਇੱਥੇ ਆਣ ਕੇ ਨਿਕਲਦੀ ਹੈ।
ਇੱਧਰ ਬਾਹਰ ਨਿਕਲਦੀ ਹੈ। ਜੇ ਇੱਧਰ ਦੀ ਵੜਨਾ, ਘੁੰਮ ਕੇ ਫੇਰ ਇੱਥੇ ਨਿਕਲ ਆਉਂਦੀ।
ਠੀਕ, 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 ਠੀਕ ਹੈ ਬਾਬਾ ਜੀ।
کیویں سی وی تہاڈے ولوں کی یوگدان سی وی آپاں اوہ ڈیریاں والا تاں نہیں کم جیہڑا دوجے عام لوکی صرف اکلا رجنا ای جاندے آ۔
اپنے پنڈ دے وچ جیہڑیاں من لو ماتڑ غریب بندے سی نا، اوہناں نوں پہلاں ویاہ دا لے کے دیندا ہوندا سی، جیویں گلاب جامن، رس گلے، من لو جنج چ پاؤن لئی۔ اچھا۔ کیونکہ 10-12 ہزار دی مدد دیندا سی، زیادہ نہیں۔
اچھا، اک پروار نوں۔ تے بڑی وڈی مدد آ، 10-12 ہزار کی، اج کل 1000 روپیہ کوئی نوں کوئی دے دے تے بڑی گل آ۔
تے اینی کو دئی دی۔ تے ہن وی جے کسے دا بچہ ڈھلا مٹھا ہووے یا سکولے فیس نہیں تردی، یا کسے دا کوئی وی آ، فیر وی اوہناں جنی وی سیوا کر سکدے آپاں کردے۔
ٹھیک، ٹھیک۔
کوئی اپنا آپدا دکھ سکھ دسے۔
ٹھیک، ٹھیک۔
ہن تھوڑے دن ہوئے ویر سورنے نے ویاہ کیتا سی کڑی دا۔ اچھا۔ اوہنوں آکھیا وی بھاویں 50 بندے، بھاویں
سورنا کیہڑا ویر؟ کوہریاں والے ٹبر؟
آ، منگتا سنگھ دا منڈا۔
نہیں، اک،
آہ، کوہریاں چ ای۔
کوہریاں چ آؤندے نا، ہاں جی، ہاں جی۔ مینوں پتا سارا، میں رہیا تے بھاویں پنڈ توں 20 سال دور اے، مینوں کلے کلے دا پتا۔
اوہناں نے 40-50 بندیاں دا پروگرام کیتا سی بھکھیونڈ۔
اچھا جی۔
اوہناں نوں فیر وی 5-7 ہزار جنی وی من لو اوہناں نوں گنجائش ہوئی کیتی آپاں۔
ٹھیک، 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 ٹھیک۔
مطلب ہر نال ای کریدا، کوئی وی بندہ آپاں نوں آ کے اپنا دسدا نا، مینوں اینی کو تکلیف آ۔
ٹھیک، ٹھیک اے۔
کریدا۔
چلو، سیوا نال ای میوہ جی، نالے ایہہ آ وی ودھیا، نالے پریم پیار۔ سب توں وڈی گل اے وی جے کوئی غریب روٹی توں بھکھا بیٹھا، اوہنوں روٹی کھوا دیو، اینا ای بڑا۔ تے جنی جوگے ہوئے بندے نوں کرنا چاہیدا۔ ویسے تے گرو صاحباں نے اپنے نے دسیا سی وی دسوندھ کڈھو۔
دسوندھ کڈھو جی۔
تے دسوندھ کتھے کڈھدے یار اج کل؟ دسوندھ تے مطلب تے آ وی جیہدی ہن لکھ روپیہ سرکاری تنخواہ وا، ہاں جی، تے اوہ 10,000 بندا نا اوہدا۔
ہاں جی، نہیں کر سکدا۔
<laughs> جیہدی ہن سرکاری لکھ روپیہ تنخواہ وا، تے عام ای آ، ایہہ نارمل جیہی گل آ۔ لکھ چھڈ کے ایتھے گھراں چ 5-5 لکھ تنخواہ آؤندی اے۔
جودھ ویر تے دلیر سنگھ۔
ہاں۔
جودھ ویر تے دلیر سنگھ نے 4.5 لکھ روپیہ کبڈی کرائی سی اوہناں نے۔
جودھ ویر اپنا یودھا چاچے کانشی دا منڈا؟
ہاں جی۔
تے دلیرا اپنا میرا چھوٹا ویر آ، ہاں جی۔ جیہدا میں ویاہ دا پروگرام کیتا اپنا امریکہ جیہڑا کندھ ٹپ گیا اپنی دوجی وڈی۔
ہاں جی۔
اوہ میکسیکو جیہے والی۔
ہاں جی، ہاں جی۔
اچھا، دلیرا ای بڑا بہت پیار کردا میرے نال وی تے پاپے ساڈے نال بڑا سی اوہدا۔
اوہ مارچ دی 29 مارچ نوں کبڈی کراؤندے آپدے کولوں، سارا ڈھولیاں تک خرچہ دیندے آ۔
اچھا۔
پورا خرچہ کردے اوہ بندے۔
ودھیا، ودھیا جی، بہت اچھا، اچھا۔
دلوں خرچہ کردے آ۔ جنگلیاں تک پیسے اوہ بندے دیندے آ۔ باہروں پیسے گھلاؤندے اوہ۔ ہن وی دربار بنایا اوہناں نے، بڑی وڈی سیوا دتی سانوں۔
اچھا، اچھا، ٹھیک، ٹھیک۔ اوہ میں گل ایتھے آن کے نبیڑی آ وی گرو صاحباناں نے آپاں نوں دسوندھ کڈھنا آکھیا، تے دسوندھ ہوندا وا وی جے کسے دے گھر دی لکھ روپیہ کمائی آ تے 10,000 پاؤ، تے ایتھے میرے حساب نال 10-10 لکھ والے وی ہیگے آ، تے اوہناں دا لکھ بندا، تے میرے حساب نال اوہ روپیہ وی نہیں دیندے کتے۔ مطلب وی پنڈ دے کسے نوں غریب دا کوئی کر دئیے، کوئی کسے دا روٹی۔
ਕਿਸੇ ਨੂੰ ਗਰੀਬ ਦਾ ਕੋਈ ਕਰ ਦਈਏ, ਕੋਈ ਕਿਸੇ ਦਾ ਰੋਟੀ ਚੁੱਲ੍ਹਾ ਪਕਾ ਦਈਏ, ਕੋਈ ਗਰੀਬ ਨੂੰ ਪੜ੍ਹਾਈ ਲਿਖਾਈ ਲਈ ਦੇ ਦਈਏ ਕੁਛ, ਪੜ੍ਹ ਲੈਣ, ਕਿਤਾਬਾਂ ਲੈ ਲੈਣ, ਪਰ ਕਿੱਥੇ ਹੁੰਦਾ ਈ ਨਹੀਂ ਯਾਰ, ਕਰਦੇ ਈ ਨਹੀਂ ਜਨਤਾ।
ਇੱਕ ਵੀਰ ਦਾ ਮੈਂ ਨਾਂ
ਹੁਣ ਕਰਦੇ ਤੇ ਮਾੜਾ ਚੰਗਾ ਹੈਗੇ, ਅਸੀਂ ਵੀ ਕਦੋਂ ਕਰਦੇ ਆਂ, ਹੁੰਦਾ ਈ ਨਹੀਂ ਆ। ਚਲੋ ਕਰਦੇ ਆਂ ਕੋਸ਼ਿਸ਼। ਹੁਣ ਸੁਣ ਡਿਆ ਨਾ ਬਾਬਾ ਗੱਲਾਂ, ਤੇ ਮੈਂ ਆਪਣੇ ਹਿਸਾਬ ਨਾਲ ਬਾਬਾ ਤੈਨੂੰ ਸੱਚੀ ਨਿਆਣਾ ਸਮਝਦਾ ਰਿਹਾ ਈ, ਕਿਉਂਕਿ ਮੈਂ ਮਤਲਬ ਕਿ ਨਿਆਣਾ ਤੇ ਚਲੋ ਆਪਾਂ ਨੂੰ ਕਿਰਪਾ ਹੋਈ ਤੁਹਾਡੇ ਤੇ ਮਹਾਰਾਜ ਦੀ, ਤੇ ਮੈਂ ਬੜਾ ਚਿਰ ਬਾਅਦ ਪਤਾ ਲੱਗਾ ਮੈਨੂੰ, ਜਦੋਂ 10, 15 ਕੁ ਸਾਲਾਂ ਬਾਅਦ ਪਤਾ ਲੱਗਾ ਵੀ ਮੁੰਡਾ ਆਪਣੇ ਪਿੰਡ ਤੋਂ ਸੇਵਾ ਨਿਭਾਉਣ ਡਿਆ। ਮੈਂ ਪੁੱਛਿਆ, "ਮੁੰਡਾ ਕੌਣ ਆ?" ਕਹਿੰਦੇ ਵੀ ਇਸ ਤਰ੍ਹਾਂ ਆਪਣੇ ਬਾਪੂ ਗਰੀਬੂ ਦੇ ਸ਼ਾਹ ਜੀ ਦੇ, ਹਾਂ, ਤੇ ਬੀਬੀ ਦਿਆਲੋ ਦਾ ਪੋਤਰਾ। ਅਸਲ 'ਚ ਬੀਬੀ ਦਿਆਲੋ ਦਾ ਪੋਤਰਾ ਤਾਂ ਕਿਉਂਕਿ ਬੀਬੀ ਦਿਆਲੋ ਨਾਲ ਮੇਰਾ ਬੜਾ ਪਿਆਰ ਸੀ। ਸਾਡਾ ਸਾਰਾ ਘਰ ਦਾ ਕੰਮ ਸਾਡੇ ਪਰਿਵਾਰਾਂ 'ਚ ਮਾਵਾਂ ਵਰਗਾ ਦਾ, ਦਾਦੀਆਂ ਵਰਗਾ ਸੁਭਾਅ ਸੀ ਸਾਡੇ ਨਾਲ। ਤੇ ਮੈਨੂੰ ਬੜਾ ਲੇਟ ਪਤਾ ਲੱਗਾ ਵੀ ਬਾਬਾ ਮੰਗਾ, ਤੇ ਮੈਂ ਕਿਹਾ ਵੀ ਪਹਿਲਾਂ ਪਤਾ ਕਰੀਏ। ਤੇ ਬਾਬਾ ਇੱਕ ਤੁਹਾਡੇ ਵਰਗਾ ਪਰਿਵਾਰ 'ਚ ਮੇਰੇ ਨਾਲ ਘੁਲਦਾ ਹੁੰਦਾ ਸੀ ਮੁੰਡਾ, ਗੁਲਸ਼ਨ। ਮਰ ਗਿਆ ਸੀ। ਗੁਲਸ਼ਨ, ਉਹ ਵੀ ਐਂ ਗੁੰਦਿਆਂ ਦਾ ਸੀ, ਗੋਲ ਮੋਲ ਹੁੰਦਾ ਸੀ। ਅਸੀਂ ਬੜਾ ਕਬੱਡੀ ਵੀ ਖੇਡਣੀ ਤੇ ਘੁਲਣਾ ਘਲਣਾ ਵੀ। ਤੇ ਬਾਬਾ, ਵੈਸੇ ਉਮਰ ਕਿੰਨੀ ਆਪਣੀ?
ਇਹ ਵੀਰ ਜੀ ਮੈਂ ਗਿਆ ਮੇਰੀ ਹੈਗੀ ਆ 47, 47।
ਨਹੀਂ ਬਾਬਾ।
ਹੈਗੀ।
ਨਹੀਂ ਬਾਬਾ।
1978 ਦਾ ਜਨਮ ਹੈ ਵੀਰ ਮੇਰਾ।
ਪਰ ਫਿਰ ਜਾਂ ਆਪਾਂ ਪਾਸੇ ਰਹੇ, ਆਸੇ ਰਹੇ, ਮੈਨੂੰ ਐਂ ਲੱਗਦਾ ਜਿਵੇਂ ਬਾਬਾ ਮੰਗਾ ਮੇਰੇ ਤੋਂ ਵਾਹਵਾ ਛੋਟਾ।
ਨਹੀਂ, ਨਹੀਂ, ਐਡਾ ਨਹੀਂ ਛੋਟਾ ਵੀਰ, ਤੁਸੀਂ ਸਾਡੇ ਨਾਲੋਂ ਇੱਕ ਕਲਾਸ ਅੱਗੇ ਪੜ੍ਹਦੇ ਹੁੰਦੇ ਸੀ।
ਲਓ ਜੀ, ਗੁਆਂਢੀਆਂ।